ਇੱਕ ਮਿੰਟ ਜੀ।
ਜੀ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਗਈ। ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਜੀ, ਕੀ ਗੱਲ?
ਸ਼੍ਰੋਮਣੀ ਅਕਾਲੀ ਦਲ ਨੇ ਜਲੰਧਰ ਤੋਂ ਮੈਨੂੰ ਆਪਣਾ ਉਮੀਦਵਾਰ ਕੱਲ੍ਹ ਬਣਾਇਆ ਔਰ ਅਸੀਂ ਅੱਜ ਸਾਰੇ ਸਾਥੀ ਸਰ ਕੁਲ ਬਡਾਲਾ ਸਾਹਿਬ, ਸਾਡੇ ਮੱਲਨ ਸਾਹਿਬ, ਸਾਰੇ ਅਸੀਂ ਇੱਥੇ ਅੱਜ Sri Darbar Sahib ਸੱਚਖੰਡ ਹਜ਼ੂਰ ਮੱਥਾ ਟੇਕਣ ਆਏ ਹਾਂ। ਗੁਰੂ ਮਹਾਰਾਜ ਦਾ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈਣ ਆਏ ਹਾਂ, ਕਿਉਂਕਿ ਜਿਹੜਾ ਰਾਜਨੀਤਿਕ ਕੰਮ ਹੁੰਦਾ ਜਿਹੜਾ, ਉਹ ਲੋਕਾਂ ਦੇ ਹੱਕ ਔਰ ਸੱਚ ਦੀ ਲੜਾਈ ਵਾਸਤੇ, ਲੜਨ ਵਾਸਤੇ ਅਸੀਂ ਰਾਜਨੀਤਿਕ ਲੋਕ ਜਿਹੜੇ ਅੱਗੇ ਆਉਂਦੇ ਹਾਂ। ਔਰ ਸ਼੍ਰੋਮਣੀ ਅਕਾਲੀ ਦਲ ਦਾ ਪੁਰਾਣਾ ਇਤਿਹਾਸ ਹੈ। ਇਸ ਕਰਕੇ ਮੈਂ ਆਪਣੀ ਜਿਹੜੀਆਂ ਲੰਬੀਆਂ ਸੇਵਾਵਾਂ ਸੀ ਕਾਂਗਰਸ ਪਾਰਟੀ ਦੀਆਂ, ਉਹਨਾਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ। ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ, ਸਿਧਾਂਤ ਪਸੰਦ ਹੈ ਸ਼ੁਰੂ ਤੋਂ ਹੀ, ਔਰ ਇਸ ਕਰਕੇ ਮੈਂ ਆਪਣੇ ਆਪ ਨੂੰ ਸਮਰਪਿਤ ਕੀਤਾ ਔਰ ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ, ਤਾਂ ਕਿ ਅਸੀਂ ਆਪਣੀ ਇਲੈਕਸ਼ਨ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਕਰ ਸਕੀਏ। ਇੱਥੇ ਮੱਥਾ ਟੇਕ ਕੇ, ਆਸ਼ੀਰਵਾਦ ਲੈ ਕੇ ਅਸੀਂ ਸ਼ੁਰੂ ਕਰਾਂਗੇ।
ਟੀਨੂ ਜੀ, ਕਹਿੰਦੇ ਰਿਸ਼ਵਤਖੋਰੀ ਖਤਮ ਹੋ ਚੁੱਕੀ ਪੰਜਾਬ ਦੇ ਵਿੱਚੋਂ ਜੀ।
ਇਹ ਰਿਸ਼ਵਤਖੋਰੀ, ਆਪਾਂ ਦੇਖੋ ਇਸ ਜਗ੍ਹਾ ਤੇ ਬੈਠੇ ਹਾਂ, ਖੜ੍ਹੇ ਹਾਂ, ਜਿੱਥੇ ਸੱਚ ਦੀ ਜਿੱਥੋਂ ਆਵਾਜ਼ ਆਉਂਦੀ ਹੈ। ਤੁਸੀਂ ਆਪਣੇ ਹਿਰਦੇ ਤੇ ਹੱਥ ਰੱਖ ਕੇ ਦੱਸੋ ਵੀ ਕਿੰਨੀ ਪੰਜਾਬ ਦੇ ਵਿੱਚ ਜਿਹੜੀ ਰਿਸ਼ਵਤ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ। ਇਹ ਗੱਲਾਂ ਜਿਹੜੀਆਂ ਕਹਿਣ ਵਾਲੀਆਂ ਹੁੰਦੀਆਂ, ਰਾਜਨੀਤਿਕ ਲੋਕ ਬਹੁਤ ਬੜਾ ਚੜਾ ਕੇ ਗੱਲਾਂ ਕਰਦੇ ਨੇ, ਲੇਕਿਨ ਸੱਚਾਈ ਜਿਹੜੀ ਆ, ਗੁਰੂ ਘਰ ਦੇ ਵਿੱਚ ਜਦੋਂ ਆਪਾਂ ਆਉਂਦੇ ਹਾਂ ਤੇ ਆਪਾਂ ਨੂੰ ਸੱਚ ਦੀ ਗੱਲ ਕਰਨੀ ਚਾਹੀਦੀ ਆ। ਅੱਜ ਜਿੰਨੀ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਹੈ, ਮੇਰਾ ਖਿਆਲ ਰਿਕਾਰਡ ਟੁੱਟ ਗਿਆ। ਅਸੀਂ ਵੀ ਰਾਜਨੀਤੀ 'ਚ ਰਹੇ ਹਾਂ, ਬਹੁਤ ਲੰਬਾ ਸਮਾਂ ਹੋ ਗਿਆ ਰਾਜਨੀਤੀ ਦੇ ਵਿੱਚ, ਬੜੇ ਉੱਚ ਅਹੁਦਿਆਂ ਦੇ ਉੱਤੇ ਰਹੇ ਹਾਂ। ਕੋਈ ਵੀ ਵਿਅਕਤੀ ਸਾਡੇ ਉੱਤੇ ਹੱਥ ਚੱਕ ਕੇ, ਅੱਖ ਚੱਕ ਕੇ ਇਹ ਨਹੀਂ ਕਹਿ ਸਕਦਾ ਕਿ ਕੇਪੀ ਔਰ ਕੇਪੀ ਦੇ ਪਰਿਵਾਰ ਨੇ ਕੋਈ ਇੱਦਾਂ ਦੀ ਕਰਪਸ਼ਨ ਕੀਤੀ ਹੈ, ਕੋਈ ਮਾੜਾ ਕੰਮ ਕੀਤਾ ਹੈ, ਕਿਸੇ ਦੇ ਨਾਲ ਧੱਕਾ ਕੀਤਾ ਹੈ। ਇਹ ਡਿਪੈਂਡ ਕਰਦਾ ਬੰਦੇ ਬੰਦੇ ਦੇ ਉੱਤੇ।
ਰਿੰਕੂ ਦਾ ਭਾਜਪਾ ਜਾਣਾ ਕੀ ਮੰਨਦੇ ਹੋ?
ਸਰ, ਜਲੰਧਰ ਦੀ ਸੀਟ ਕਿਸ ਤਰ੍ਹਾਂ ਦੇਖਦੇ ਹੋ? ਚਰਨਜੀਤ ਸਿੰਘ ਚੰਨੀ ਹੈ, ਸੁਸ਼ੀਲ ਰਿੰਕੂ ਹੈ ਸਾਹਮਣੇ ਸਿਆਸੀ ਅਖਾੜੇ ਦੇ ਵਿੱਚ। ਇਸ ਚੋਣ ਪੂਰੇ ਕਹਿ ਸਕਦੇ ਮੈਦਾਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਚੋਣਾਂ ਦੇ ਵਿੱਚ ਕੈਂਡੀਡੇਟ ਤਾਂ ਖੜ੍ਹੇ ਹੁੰਦੇ ਹੀ ਆ, ਪਾਰਟੀਆਂ ਦੀ ਲੜਾਈ ਹੁੰਦੀ ਹੈ ਔਰ ਲੋਕ ਸਭਾ ਦਾ ਇਲੈਕਸ਼ਨ ਹੈ, ਇਹ ਕੋਈ ਛੋਟਾ ਜਿਹਾ ਇਲੈਕਸ਼ਨ ਤਾਂ ਨਹੀਂ, ਸਾਰੇ ਦੇਸ਼ ਦਾ ਇਲੈਕਸ਼ਨ ਹੈ। ਦੇਸ਼ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹ ਉਜਾਗਰ ਹੋਣੀਆਂ, ਜਿਹੜੀਆਂ ਲੋਕ ਪਿਛਲੇ 10 ਸਾਲ ਤੋਂ ਬੀਜੇਪੀ ਦੀ ਸਰਕਾਰ ਦੀ ਤਰਾਸਦੀ ਝੱਲ ਰਹੇ ਨੇ। ਖਾਸ ਤੌਰ 'ਤੇ ਜਿਹੜੀਆਂ ਸਾਡੀਆਂ ਮਿਨੋਰਟੀਜ਼ ਹੈ, ਸਿੱਖ ਹੈ, ਜਿਹੜੇ ਸਾਡੇ ਦਲਿਤ ਭਾਈਚਾਰਾ ਹੈ, ਮੁਸਲਮਾਨ ਹੈ ਔਰ ਕ੍ਰਿਸਚੀਅਨ ਹੈ, ਜਿਹੜਾ ਉਹਨਾਂ ਦੇ ਉੱਤੇ ਅੱਤਿਆਚਾਰ ਜਿਹੜਾ ਹੋ ਰਿਹਾ। ਅੱਜ ਸਿੱਧਾ ਪ੍ਰਧਾਨ ਮੰਤਰੀ ਕਹਿ ਰਿਹਾ ਕਿ ਜੀ ਮੁਸਲਮਾਨਾਂ ਨੇ ਬੱਚੇ ਜ਼ਿਆਦਾ ਪੈਦਾ ਕਰਦੇ ਆ ਜੀ, ਕਾਂਗਰਸ ਨੇ, ਪੁਰਾਣੀਆਂ ਸਰਕਾਰਾਂ ਨੇ ਮੁਸਲਮਾਨਾਂ ਨੂੰ ਬੜਾ ਕੁਝ ਦਿੱਤਾ। ਤੇ ਜਿਹੜੇ ਲੋੜਵੰਦ ਹੁੰਦੇ ਆ, ਜੇ ਉਹਨਾਂ ਨੂੰ ਕੋਈ ਸਰਕਾਰਾਂ ਦਿੰਦੀਆਂ ਤੇ ਕੋਈ ਮਾੜੀ ਗੱਲ ਹੈ? ਲੋੜਵੰਦਾਂ ਵਾਸਤੇ ਜਿਹੜੀਆਂ ਸਰਕਾਰਾਂ ਜਿਹੜੀਆਂ ਹੁੰਦੀਆਂ, ਰੱਬ ਤੋਂ ਬਾਅਦ ਸਰਕਾਰ ਹੁੰਦੀ ਹੈ।